ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਸਕੀਵੀਆਂ ਦੇ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਐਂਡ ਬਲਾਊਜ਼ ਦੇ ਡਿਜ਼ਾਈਨ ਦਿਖਾਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਸਕੀਵੀਆਂ ਦੇ ਡਿਜ਼ਾਈਨ ਡਿਫਰੈਂਟ ਡਿਫਰੈਂਟ ਕਲਰ ਤੇ ਬਣੀ ਹੋਈਆਂ ਤੇ ਡਿਫਰੈਂਟ ਡਿਫਰੈਂਟ ਇਹਨਾਂ ਦੇ ਡਿਜ਼ਾਈਨ ਹੈ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਇਹਨਾਂ ਦੇ ਡਿਜ਼ਾਈਨ ਹੈ। ਹਰ ਸਕੀਵੀ 'ਚ ਅਲੱਗ ਡਿਜ਼ਾਈਨ ਪਾਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਤੇ ਪਿਆਰੇ ਜਿਹੇ ਸਕੀਵੀਆਂ ਦੇ ਡਿਜ਼ਾਈਨ ਹੈ ਜੋ ਬਹੁਤ ਹੀ ਬਣ ਕੇ ਸੋਹਣੀਆਂ ਤਿਆਰ ਹੋਈਆਂ, ਚੈੱਕ ਕਰ ਸਕਦੇ ਹੋ। ਗਲੇ ਵਾਲੀ ਸਾਈਡ, ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਕਰੋਸ਼ੀਆ ਲਗਾਇਆ ਹੋਇਆ ਹੈਗਾ, ਬਹੁਤ ਹੀ ਪਿਆਰਾ ਕਰੋਸ਼ੀਆ ਫਿਨਿਸ਼ਿੰਗ ਦੇਣ ਵਾਸਤੇ, ਠੀਕ ਹੈ। ਗਲੇ ਦੀ ਫਿਨਿਸ਼ਿੰਗ ਕਰੋਸ਼ੀਏ ਨਾਲ ਵਧੀਆ ਹੁੰਦੀ ਹੈ, ਠੀਕ ਹੈ। ਨੈਕਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪਿਆਰੀ ਸਕੀਵੀ ਬਣੀ ਹੋਈ ਹੈ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਗਲੇ ਦੇ ਉੱਤੇ ਨੀਡਲ ਵਰਕ ਕੀਤਾ ਹੋਏਗਾ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਬਾਹਾਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਸਕੀਵੀ ਦਾ। ਗਲੇ ਵਾਲੀ ਸਾਈਡ ਨੀਡਲ ਵਰਕ ਕੀਤਾ ਹੋਇਆ ਚੈੱਕ ਕਰ ਸਕਦੇ ਹੋ। ਬਾਰਡਰ ਚੈੱਕ ਕਰ ਸਕਦੇ ਹੋ, ਉੱਪਰ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹ ਵੀ ਡਿਜ਼ਾਈਨ ਹੈ ਜਿਹੜਾ ਡਿਫਰੈਂਟ ਡਿਜ਼ਾਈਨ ਹੈ, ਠੀਕ ਹੈ। ਬਹੁਤ ਹੀ ਸੋਹਣਾ ਜਿਹਾ ਸਕੀਵੀ ਦਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਕਲਰ ਹੈ ਸਕੀਵੀ ਦਾ। ਚੈੱਕ ਕਰ ਸਕਦੇ ਹੋ ਸਾਰਾ, ਆਪਾਂ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ। ਨੈਕਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਸਕੀਵੀ ਬਣਾਈ ਹੋਈ ਹੈ। ਨੀਚੇ ਆਪਾਂ ਬਾਰਡਰ ਬਣਾ, ਇਹਦੇ ਨੀਚੇ ਤੁਸੀਂ ਪਹਿਲਾਂ ਬਟਨ ਪੱਟੀ ਚੈੱਕ ਕਰ ਸਕਦੇ ਹੋ। ਉੱਪਰ ਨੀਚੇ ਜਿਹੜੀ ਹੈਗੀ ਹੈ ਇਹ ਬਲਾਊਜ਼ ਦੀ ਤਰ੍ਹਾਂ ਬਣੀ ਹੋਈ ਹੈ ਤੇ ਉੱਪਰ ਨੀਚੋਂ ਸਾਰੀ ਜਿਹੜੀ ਕਿ ਬੰਦ ਬਣਾਈ ਹੋਈ ਹੈ, ਮਤਲਬ ਦੋ ਸਿੱਧੇ ਕੁੰਡੇ ਦੋ ਉਲਟੇ ਕੁੰਡੇ ਇਸ ਤਰੀਕੇ ਨਾਲ ਬਣਾਈ ਹੋਈ ਹੈ। ਉੱਪਰ ਆਪਾਂ ਬਟਨ ਲਾਏ ਹੋਏ ਆ ਬਟਨ ਪੱਟੀ ਬਣਾ ਕੇ, ਠੀਕ ਹੈ। ਨੀਚੇ ਆਪਾਂ ਸਿੱਧਾ ਜਿਵੇਂ ਆਪਾਂ ਬਲਾਊਜ਼ ਦਾ ਬਾਰਡਰ ਜਾਂ ਸਕੀਵੀ ਦਾ ਬਣਾਉਣਾ ਨੇ ਉਸ ਟਾਈਪ ਹੀ ਬਣਾਈ ਹੋਈ ਹੈ। ਉੱਪਰ ਆਪਾਂ ਇਹਦੇ ਬਟਨ ਪੱਟੀ ਬਣਾ ਕੇ ਬਟਨ ਲਗਾਏ ਹੋਏ ਆ, ਠੀਕ ਹੈ। ਬਾਹਾਂ ਚੈੱਕ ਕਰ ਸਕਦੇ ਹੋ, ਠੀਕ ਹੈ। ਗਲਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਪਾਇਆ ਹੋਇਆ। ਅਗਰ ਡਿਜ਼ਾਈਨ ਦੀ ਵੀਡੀਓ ਚਾਹੀਦੀ ਹੋਈ ਤਾਂ ਕਮੈਂਟ ਕਰ ਦਿਓ, ਆਪਾਂ ਡਿਜ਼ਾਈਨ ਵੀ ਤੁਹਾਨੂੰ ਬਣਾਉਣਾ ਦੱਸਾਂਗੇ ਕਿ ਇਹ ਵਾਲਾ ਡਿਜ਼ਾਈਨ ਤੁਸੀਂ ਕਿੱਦਾਂ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ। ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼ ਦਾ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਠੀਕ ਹੈ। ਬੇਲ ਵਾਲਾ ਡਿਜ਼ਾਈਨ ਪਾਇਆ ਹੋਇਆ ਹੈਗਾ ਤੇ ਜਿਹੜਾ ਹੈਗਾ ਬਾਰਡਰ ਹੈ ਉਹ ਦੋ ਸਿੱਧੇ ਦੋ ਉਲਟੇ ਕੁੰਡਿਆਂ ਨਾਲ ਬਣਾਇਆ ਹੋਇਆ ਹੈਗਾ। ਵੇਲ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਪਹਿਲਾਂ ਵੀ ਤੁਹਾਨੂੰ ਬਣਾ ਕੇ ਦੱਸਿਆ ਵੀ ਇਹ ਡਿਜ਼ਾਈਨ ਜਿਹੜਾ ਕਿੱਦਾਂ ਬਣਾਉਣਾਗਾ। ਤੇ ਉੱਪਰ ਜਿਹੜਾ ਬੇਲ ਬਣਾ ਕੇ ਉੱਪਰ ਪੱਤੀਆਂ ਨਾਲ ਨੀਡਲ ਵਰਕ ਕੀਤਾ ਹੋਇਆ, ਪੱਤੀਆਂ ਤੇ ਨੀਡਲ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ। ਗਲਾ ਦੇਖ ਸਕਦੇ ਹੋ, ਗਲਾ ਜਿਹੜਾ ਹੈਗਾ ਚੌਰਸ ਬਣਾਇਆ ਹੋਇਆ ਤੇ ਬਾਅਦ 'ਚ ਉਹਦੇ ਤੇ ਕਰੋਸ਼ੀਆ ਲਗਾਇਆ ਹੋਇਆ, ਠੀਕ ਹੈ। ਗਲਾ ਚੌਰਸ ਬਣਾਇਆ ਹੋਇਆ ਤੇ ਬਾਅਦ 'ਚ ਉਹਦੇ ਤੇ ਕਰੋਸ਼ੀਆ ਲਗਾਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ। ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਜਿਹੜਾ ਬਲਾਊਜ਼ ਆ ਉਹ ਸਿੰਪਲ ਤਰੀਕੇ ਨਾਲ ਬਣਾਇਆ ਹੋਇਆ, ਮਤਲਬ ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ, ਇਸ ਤਰੀਕੇ ਨਾਲ ਜਿਹੜਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਤੇ ਬਾਅਦ ਚ ਸਾਰਾ ਸਿੱਧਾ ਬੁਣਿਆ ਹੋਇਆ, ਬਾਅਦ ਚ ਕੋਈ ਵੀ ਡਿਜ਼ਾਈਨ ਨਹੀਂ ਪਾਇਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਸਿੱਧਾ ਬੁਣਿਆ ਹੋਇਆ, ਠੀਕ ਹੈ। ਫਿਰ ਗਲਾ ਬਣਾਇਆ ਹੋਇਆ, ਗਲੇ ਦੀ ਗੁਲਾਈ ਬਣਾਈ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਕੀਤਾ ਹੋਇਆ, ਸਿਰਫ ਡਿਜ਼ਾਈਨ ਸਿੰਪਲ ਹੈ, ਬਿਲਕੁਲ ਸਿੱਧਾ ਬੁਣਿਆ ਹੋਇਆ ਹੈਗਾ, ਠੀਕ ਹੈ। ਬਸ ਸਿਰਫ ਉਹਦੇ ਤੇ ਨੀਡਲ ਵਰਕ ਕੀਤਾ ਹੋਇਆ, ਜਿਹਦੇ ਨਾਲ ਹੀ ਉਹਦੀ ਜਿਹੜੀ ਹੈਗੀ ਆ ਡਿਫਰੈਂਟ ਤਰੀਕੇ ਨਾਲ ਮਤਲਬ ਸੋਹਣਾ ਲੱਗਣ ਲੱਗ ਗਿਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਸਿੰਪਲ ਸਿੰਪਲ ਹੀ ਬਣਿਆ ਹੋਇਆ ਹੈਗਾ, ਬਸ ਉੱਪਰ ਨੀਡਲ ਵਰਕ ਨਾਲ ਹੀ ਇਹਦੀ ਫਿਨਿਸ਼ਿੰਗ ਹੈ ਜਿਹੜੀ ਉਹ ਬਹੁਤ ਸੋਹਣੀ ਆ ਰਹੀ ਹੈ। ਬਾਕੀ ਸਾਰਾ ਸਿੰਪਲ ਬੁਣਿਆ ਹੋਇਆ ਹੈਗਾ। ਨੀਚੇ ਦੋ ਸਿੱਧੇ ਦੋ ਉਲਟੇ ਨਾਲ ਬਾਰਡਰ ਬਣਾਇਆ ਹੋਇਆ ਤੇ ਉੱਪਰ ਜਿਹੜਾ ਹੈਗਾ ਆਪਾਂ ਸਿੱਧਾ ਬੁਣਿਆ ਹੋਇਆ ਹੈਗਾ। ਸਿੱਧਾ ਬੁਣਨਾ ਤੁਹਾਨੂੰ ਦੱਸੇ ਹੋਏ ਕਿਹਨੂੰ ਕਹਿੰਦੇ ਸਿੱਧਾ ਬੁਣਨਾ, ਠੀਕ ਹੈ। ਤੇ ਗਲੇ ਤੇ ਤੁਸੀਂ ਚੈੱਕ ਕਰ ਸਕਦੇ ਹੋ, ਗਲੇ ਤੇ ਮੋਢੇ ਤੇ ਕਰੋਸ਼ੀਆ ਲਗਾਇਆ ਹੋਇਆ। ਫਿਨਿਸ਼ਿੰਗ ਬਹੁਤ ਵਧੀਆ ਦੇਣ ਵਾਸਤੇ ਗਲੇ ਤੇ ਤੇ ਮੋਢੇ ਵਾਲੀ ਦੋਨੋਂ ਸਾਈਡ ਜਿਹੜਾ ਹੈਗਾ ਕਰੋਸ਼ੀਆ ਲਗਾਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਬਲਾਊਜ਼ ਦਾ ਡਿਜ਼ਾਈਨ ਹੈ। ਜੋ ਭੈਣਾਂ ਹਜੇ ਬਿਗਨਰ ਨੇ, ਹਜੇ ਸਿੱਖ ਹੀ ਰਹੀਆਂ ਨੇ ਡਿਜ਼ਾਈਨ, ਉਹ ਇਹਨੂੰ ਆਸਾਨ ਤਰੀਕੇ ਨਾਲ ਬਣਾ ਸਕਦੀਆਂ, ਕਿਉਂਕਿ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੋ ਜਾਂਦਾ ਹੈਗਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਇਹ, ਜਿਹੜਾ ਤੁਸੀਂ ਆਸਾਨੀ ਨਾਲ ਇਹ ਡਿਜ਼ਾਈਨ ਬਣਾ ਸਕਦੇ ਹੋ, ਠੀਕ ਹੈ। ਅਗਰ ਇਸ ਡਿਜ਼ਾਈਨ ਦੀ ਵੀਡੀਓ ਚਾਹੀਦੀ ਤਾਂ ਹੋਈ ਤਾਂ ਮੈਨੂੰ ਕਮੈਂਟ ਕਰ ਦਿਓ, ਆਪਾਂ ਜਿਹੜੀ ਹੈਗਾ ਤੁਹਾਨੂੰ ਇਹਦੇ ਵੀਡੀਓ ਲੈ ਕੇ ਆਵਾਂਗੇ ਵੀ ਇਹ ਡਿਜ਼ਾਈਨ ਜਿਹੜਾ ਹੈਗਾ ਬਲਾਊਜ਼ ਹੈ ਤੁਸੀਂ ਉਹ ਕਿੱਦਾਂ ਬਣਾ ਸਕਦੇ ਹੋ, ਠੀਕ ਹੈ। ਬਹੁਤ ਹੀ ਸੋਹਣਾ ਜਿਹਾ ਰੈੱਡ ਕਲਰ ਦਾ ਬਲਾਊਜ਼, ਉੱਪਰ ਨੀਡਲ ਵਰਕ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਬਲਾਊਜ਼ ਦਾ। ਆਪਾਂ ਪੂਰੀ ਇਸ ਲਈ ਵੀਡੀਓ ਲੈ ਕੇ ਆਏ, ਤੁਸੀਂ ਧਿਆਨ ਨਾਲ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਸਿੰਪਲ ਸਿੰਪਲ ਤਰੀਕੇ ਨਾਲ ਹੀ ਸਿੱਧਾ ਸਿੱਧਾ ਹੀ ਬੁਣਿਆ ਹੋਇਆ ਹੈਗਾ, ਠੀਕ ਹੈ। ਸਿੱਧਾ ਹੈ ਸਾਰਾ, ਬੈਕ ਸਾਈਡ ਤੋਂ ਫਰੰਟ ਸਾਈਡ ਤੋਂ, ਬਸ ਸਿਰਫ ਉੱਪਰ ਨੀਡਲ ਵਰਕ ਕੀਤਾ ਹੋਇਆ। ਨੈਕਸਟ ਤੁਸੀਂ ਦੇਖ ਸਕਦੇ ਹੋ ਬੇਲ ਵਾਲੀ ਸਕੀਵੀ, ਠੀਕ ਹੈ। ਬਹੁਤ ਹੀ ਪਿਆਰੀ ਜਿਹੀ ਸਕੀਵੀ, ਗਲੇ ਵਾਲੀ ਸਾਈਡ ਦੋਨੋਂ ਸਾਈਡ ਕਰੋਸ਼ੀਆ ਲਗਾਇਆ ਹੋਇਆ ਹੈਗਾ ਤੇ ਦੋ ਬੇਲਾਂ ਪਾਈਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਬੇਲਾਂ ਫਰੰਟ ਸਾਈਡ ਤੇ ਦੋ ਹੀ ਬੈਕ ਸਾਈਡ ਤੇ ਪਾਈਆਂ ਹੋਈਆਂ, ਚੈੱਕ ਕਰ ਸਕਦੇ ਹੋ, ਠੀਕ ਹੈ। ਬਾਹਾਂ ਤੇ ਵੀ ਬੇਲਾਂ ਬਣਾਈਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬੈਕ ਸਾਈਡ ਜਿਹੜੀ ਆਪਾਂ ਉਹ ਸਿੰਪਲ ਰੱਖੀ ਹੈ, ਸਿੱਧੀ ਸਿੱਧੀ ਬੁਣ ਕੇ, ਠੀਕ ਹੈ। ਫਰੰਟ ਸਾਈਡ ਦੇ ਤੇ ਆਪਾਂ ਬੇਲਾਂ ਬਣਾਈ ਹੋਈਆਂ, ਚੈੱਕ ਕਰ ਸਕਦੇ ਹੋ। ਐਂਡ ਜਿਹੜੇ ਬਾਹਾਂ ਤੇ ਵੀ ਆਪਾਂ ਬੇਲਾਂ ਬਣਾਈਆਂ ਹੋਈਆਂ। ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਡਿਜ਼ਾਈਨ ਇਹਦਾ। ਇਹ ਸਿੰਪਲ ਹੈ ਜਿਹੜੀ ਵਾਈਟ ਕਰੀਮ ਜਿਹੇ ਕਲਰ ਤੇ ਬਣਾਈ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਬੇਲਾ ਬਣਾ ਕੇ ਉੱਪਰ ਗ੍ਰੀਨ ਤੇ ਜਿਹੜਾ ਹੈਗਾ ਪਿੰਕ ਫਲਾਵਰ ਬਣਾਏ ਹੋਏ ਆ, ਠੀਕ ਹੈ। ਪੱਤੀਆਂ ਜੀਆਂ ਉਹਦੇ ਤੇ ਵਰਕ ਕੀਤਾ ਗਿਆ। ਸ਼ਰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ਰਗ, ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ। Back side and front side ਤੁਸੀਂ ਦੋਨੋਂ ਸਾਈਡ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ। ਇਹ ਕਿੱਦਾਂ ਬਣਾਉਣਾਗਾ ਉਹ ਆਪਾਂ ਤੁਹਾਨੂੰ ਇੱਕ ਆਪਣੇ ਚੈਨਲ ਤੇ ਵੀਡੀਓ ਅਪਲੋਡ ਕੀਤੀ ਹੋਈ, ਤੁਸੀਂ ਜਾ ਕੇ ਉਹ ਵੀਡੀਓ ਚੈੱਕ ਕਰ ਸਕਦੇ ਹੋ। ਅੱਗੇ ਨੈਕਸਟ ਤੁਸੀਂ ਦੇਖ ਸਕਦੇ ਹੋ ਵਾਈਟ ਕਲਰ ਤੇ ਸਕੀਵੀ ਬਣੀ ਹੋਈ ਹੈ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਪਾਇਆ ਹੋਇਆ। ਨੀਚੇ ਜਿਹੜੇ ਹੈਗੇ ਆ ਬਾਰਡਰ ਲਈ ਦੋ ਸਿੱਧੇ ਦੋ ਉਲਟੇ ਕੁੰਡੇ ਬਣਾਏ ਹੋਏ ਆ, ਠੀਕ ਹੈ। ਉੱਪਰ ਡਿਜ਼ਾਈਨ ਪਾਇਆ ਹੋਇਆ ਹੈਗਾ ਤੇ ਬੈਕ ਸਾਈਡ ਹੈ ਜਿਹੜੀ ਸਿੰਪਲ ਤਰੀਕੇ ਨਾਲ ਬਣਾਈ ਹੋਈ ਹੈ। ਉੱਪਰ ਜਿਹੜਾ ਹੈਗਾ ਕਰੋਸ਼ੀਆ ਲਗਾਇਆ ਹੋਇਆ। ਬਾਹਾਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਿੰਪਲ ਤਰੀਕੇ ਨਾਲ ਬਾਹਾਂ ਬਣੀਆਂ ਹੋਈਆਂ। ਅੱਗੇ ਨੈਕਸਟ ਤੁਸੀਂ ਬਲਾਊਜ਼ ਚੈੱਕ ਕਰ ਸਕਦੇ ਹੋ, ਬਲੈਕ ਕਲਰ ਦਾ ਬਲਾਊਜ਼ ਬਣਿਆ ਹੋਇਆ ਹੈਗਾ, ਠੀਕ ਹੈ। ਨੀਚੇ ਦੋ ਸਿੱਧੇ ਦੋ ਉਲਟੇ ਕੁੰਡਿਆਂ ਨਾਲ ਬਣਾਇਆ ਹੋਇਆ ਹੈਗਾ। ਉੱਪਰ ਤੁਸੀਂ ਆਪਾਂ ਜੋ ਜਾਲੀ ਵਾਲਾ ਡਿਜ਼ਾਈਨ ਆਪਾਂ ਵੀਡੀਓ ਪਾ ਰਹੇ ਹਾਂ ਲਗਾਤਾਰ, ਉਹ ਜਾਲੀ ਵਾਲਾ ਡਿਜ਼ਾਈਨ ਪਾਇਆ ਹੋਇਆ ਹੈਗਾ। ਜੇ ਬਣਾਉਣਾ ਹੋਵੇ ਤਾਂ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ। ਗਲੇ ਤੇ ਮੋਢੇ ਸਾਈਡ ਵਾਲੀ ਕਰੋਸ਼ੀਆ ਲਗਾਇਆ ਹੋਇਆ ਹੈਗਾ। ਨੈਕਸਟ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਲਾਈਟ ਜਿਹਾ ਪਿੰਕ ਕਲਰ ਦਾ ਜਿਹੜਾ ਹੈਗਾ ਡੱਬੀ ਵਾਲਾ ਡਿਜ਼ਾਈਨ ਪਾਇਆ ਹੋਇਆ ਹੈਗਾ, ਸਕੀਵੀ ਹੈ, ਠੀਕ ਹੈ। ਉੱਪਰ ਨੀਡਲ ਵਰਕ ਕੀਤਾ ਹੋਇਆ ਚੈੱਕ ਕਰ ਸਕਦੇ ਹੋ, ਠੀਕ ਹੈ। ਡੱਬੀ ਵਾਲਾ ਡਿਜ਼ਾਈਨ ਪਾਇਆ ਹੋਇਆ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ, ਠੀਕ ਹੈ। 6 ਦੇ ਮਲਟੀਪਲਾਈ ਫੰਦਿਆਂ ਨਾਲ ਇਹ ਡਿਜ਼ਾਈਨ ਪੈਂਦਾ ਗਾ। ਜਿਹੜਾ ਬਾਰਡਰ ਹੈ ਉਹ ਦੋ ਸਿੱਧੇ ਦੋ ਉਲਟੇ ਕੁੰਡੇ ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ। ਬਾਹਾਂ ਚੈੱਕ ਕਰ ਸਕਦੇ ਹੋ ਤੇ ਗਲਾ ਜਿਹੜਾ ਹੈਗਾ ਇਹਦੇ ਬੀ ਸ਼ੇਪ ਦਾ ਬਣਾਇਆ ਹੋਇਆ ਹੈਗਾ। ਗਲਾ ਜਿਹੜਾ ਹੈਗਾ ਵੀ ਸ਼ੇਪ ਨਾਲ ਬਣਾਇਆ ਹੋਇਆ ਹੈਗਾ, ਉੱਪਰ ਨੀਡਲ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਅੱਗੇ ਤੁਸੀਂ ਦੇਖ ਸਕਦੇ ਹੋ ਵਾਈਟ ਕਲਰ ਦਾ ਆਪਾਂ ਬਲਾਊਜ਼ ਬਣਾਇਆ ਹੋਇਆ ਹੈਗਾ, ਬਿਲਕੁਲ ਸਿੰਪਲ ਤਰੀਕੇ ਨਾਲ ਸਿੱਧਾ ਸਿੱਧਾ ਬੁਣ ਕੇ ਬਣਾਇਆ ਹੋਇਆ ਹੈਗਾ। ਗਲੇ ਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ ਚੈੱਕ ਕਰ ਸਕਦੇ ਹੋ। ਗਲੇ ਤੇ ਆਪਾਂ ਦੋਨੋਂ ਸਾਈਡ ਹੈ ਜਿਹੜਾ ਬੈਕ ਸਾਈਡ ਤੇ ਫਰੰਟ ਸਾਈਡ ਹੈ ਕਰੋਸ਼ੀਆ ਲਗਾਇਆ ਹੋਇਆ। ਮੋਢੇ ਤੇ ਚੈੱਕ ਕਰ ਸਕਦੇ ਹੋ, ਮੋਢੇ ਤੇ ਵੀ ਮੋਢੇ ਦੀ ਫਿਨਿਸ਼ਿੰਗ ਵਧੀਆ ਦੇਣ ਵਾਸਤੇ ਆਪਾਂ ਕੀ ਲਗਾਇਆ ਹੋਇਆ, ਕਰੋਸ਼ੀਆ ਲਗਾਇਆ ਹੋਇਆ ਹੈਗਾ। ਐਂਡ ਤੁਸੀਂ ਸਾਰਾ ਸਿੰਪਲ ਬੁਣ ਬੁਣ ਕੇ ਤੁਸੀਂ ਦੇਖ ਸਕਦੇ ਹੋ, ਨਾਲ ਆਪਾਂ ਫਲਾਵਰ ਬਣਾਏ ਹੋਏ ਆ, ਰੈੱਡ ਕਲਰ ਦੇ ਆਪਾਂ ਉੱਪਰ ਫਲਾਵਰ ਬਣਾਏ ਹੋਏ ਆ। ਬਾਕੀ ਸਾਰਾ ਸਿੱਧਾ ਸਿੱਧਾ ਹੀ ਬੁਣਿਆ ਹੋਇਆ ਆਪਾਂ ਇਹ, ਠੀਕ ਹੈ। ਬਾਕੀ ਸਾਰਾ ਸਿੱਧਾ ਸਿੱਧਾ ਬਣਿਆ ਹੋਇਆ ਹੈਗਾ। ਉੱਪਰ ਆਪਾਂ ਫਲਾਵਰ ਬਣਾਏ ਹੋਏ ਆ ਤੇ ਨੀਚੇ ਬਾਰਡਰ ਚੈੱਕ ਕਰ ਸਕਦੇ ਹੋ, ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ ਕੁੰਡਿਆਂ ਨਾਲ ਆਪਾਂ ਕੀ ਬਣਾਇਆ ਹੋਇਆ ਇਹਦਾ ਬਾਰਡਰ ਬਣਾਇਆ ਹੋਇਆ ਹੈਗਾ, ਠੀਕ ਹੈ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਇਹ ਬਲਾਊਜ਼ ਦਾ, ਠੀਕ ਹੈ। ਸਿੰਪਲ ਸਿੰਪਲ ਤਰੀਕੇ ਨਾਲ ਹੀ ਬੁਣਿਆ ਜਾਂਦਾ ਹੈ, ਠੀਕ ਹੈ। ਆਸਾਨੀ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਸਾਰਾ ਸਿੱਧਾ ਹੀ ਬੁਣਿਆ ਹੋਇਆ, ਬਸ ਸਿਰਫ ਆਪਾਂ ਜਿਹੜੇ ਹੈਗੇ ਸਟਾਰਟਿੰਗ ਤੋਂ ਬਾਰਡਰ ਤੋਂ ਬਾਅਦ ਆਪਾਂ ਇਹਦੇ ਤੇ ਫਲਾਵਰ ਪਾਏ ਆ, ਬਹੁਤ ਹੀ ਸੋਹਣੇ ਫਲਾਵਰ ਪਾਏ ਆ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ। ਵਾਈਟ ਕਲਰ ਦਾ ਹੀ ਬਲਾਊਜ਼ ਬਣਾਇਆ ਹੋਇਆ। ਗਲੇ ਦੀ ਫਿਨਿਸ਼ਿੰਗ ਤੇ ਮੋਢੇ ਦੀ ਫਿਨਿਸ਼ਿੰਗ ਵਧੀਆ ਦੇਣ ਵਾਸਤੇ ਆਪਾਂ ਇਹਦੇ ਤੇ ਕਰੋਸ਼ੀਆ ਲਗਾਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਯੂਨੀਕ ਜਿਹਾ ਡਿਜ਼ਾਈਨ ਹੈ ਇਹ। ਤੁਸੀਂ ਇਹਨੂੰ ਸਿੰਪਲ ਤਰੀਕੇ ਨਾਲ ਬਣਾ ਸਕਦੇ ਹੋ। ਜੇ ਆਪਣੇ ਡਿਜ਼ਾਈਨ ਪਸੰਦ ਆਏ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you.